ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿਕਰਮਜੀਤ ਸਿੰਘ ਆ। ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਬੱਕਰਾ ਦਿਖਾਉਣ ਜਾ ਰਹੇ ਹਾਂਗੇ ਜਿਹਦੇ ਉੱਤੇ ਲਿਖਿਆ 786, ਤੇ ਆਪਾਂ ਬਾਈ ਨਾਲ ਵੀ ਗੱਲ ਕਰਾਂਗੇ ਤੇ ਇਹਦਾ ਰੇਟ ਵੀ ਜਾਣਾਂਗੇ। ਰੇਟ ਸੁਣ ਕੇ ਤੁਸੀਂ ਹੋ ਜਾਓਗੇ ਹੈਰਾਨ ਵੀ ਇੰਨਾ ਰੇਟ ਹੈਗਾ। ਉਰਦੂ ਦੇ ਵਿੱਚ ਲਿਖਿਆ ਹੋਇਆ ਉਹਦੇ ਉੱਤੇ 786 ਤੇ ਚੰਦਰਮਾ। ਆਪਾਂ ਬੱਕਰਾ ਦਿਖਾਉਣ ਜਾ ਰਹੇ ਹਾਂ, ਬੱਕਰੇ ਨਾਲ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿਹੜਾ ਪਿੰਡ ਆ ਤੇ ਕਿਉਂ ਕਰ ਰਹੇ ਨੇ ਬੱਕਰਾ। ਤੇ ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ। ਆਪਾਂ ਗੱਲਬਾਤ ਕਰਦੇ ਹਾਂ। ਲੈ ਬਾਈ, ਪਹਿਲਾਂ ਬਾਈ ਜੀ ਆਪਾਂ ਸਾਨੂੰ ਪਹਿਲਾਂ ਬੱਕਰਾ ਦਿਖਾ ਦੇ ਬਾਈ ਆ ਕੇ, ਕਿੱਥੇ 786 ਲਿਖਿਆ ਹੈਗਾ। ਬਾਈ ਜੀ, ਪਹਿਲਾਂ 786 ਦਿਖਾ ਦਿਓ ਉਹਨਾਂ ਨੂੰ, ਕਿਹੜਾ ਕਿੱਥੇ ਲਿਖਿਆ ਹੋਇਆ।
786 ਇਧਰਲੇ ਪਾਸੇ ਹੈ ਜੀ।
ਦਿਖਾਓ ਬਾਈ ਜੀ ਬੱਕਰਾ ਪੂਰਾ। ਆਹ ਲਿਖਿਆ ਬਾਈ ਜੀ 786। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਇਹ ਬਾਈ ਜੀ ਉਰਦੂ ਚ ਲਿਖਿਆ 786। ਜਿਹੜਾ ਬੰਦੇ ਨੂੰ ਉਰਦੂ ਆਉਂਦੀ ਆ, ਉਹ ਬੰਦਾ ਇਹਨੂੰ ਪਛਾਣ ਲੂਗਾ। ਪੂਰੀ ਘੈਂਟ ਗੱਲਬਾਤ ਆ ਗਈ ਵੀ ਇਹ ਮਤਲਬ ਕਿ ਜਿਹੜਾ ਆਪਣਾ ਹਿੰਦੂ ਮੁਸਲਮਾਨ ਧਰਮ ਆ, ਇਹ ਉਹਦੇ ਮਤਲਬ ਕਿ ਉਹ ਆਧਾਰ ਤੇ ਆ। ਮੈਂ ਹੁਣ ਤੁਹਾਨੂੰ ਕੀ ਕਹਾਂ, ਧਰਮ ਬਾਰੇ ਮੈਂ ਬੋਲ ਨਹੀਂ ਸਕਦਾ ਬਾਹਲਾ ਨਾ। ਇਹ ਤੇ ਲਿਖਿਆ 786 ਨਾ ਬਾਈ ਜੀ, ਹੋਰ ਕਿ ਚੰਦਰਮਾ ਵੀ ਛਾਪਿਆ ਤੇ ਬਾਈ ਜੀ?
ਚੰਦ ਤਾਰਾ ਬਣਿਆ ਜੀ।
ਆਇਆ ਬਾਈ, ਆਪਾਂ ਬਾਈ ਨਾਲ ਗੱਲ ਕਰਦੇ ਆਂ ਕਰਦੇ ਬਾਈ ਕਿਹਨੇ ਕੈਮਰਾ ਬਾਈ ਜੀ, ਕੀ ਹਾਲ ਨੇ ਤੁਹਾਡੇ ਜੀ?
ਠੀਕ ਹੈ, ਵਧੀਆ ਜੀ।
ਪਹਿਲਾਂ ਬਾਈ ਜੀ, ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਰਾਵਲਾ ਮੰਡੀ ਰਾਜਸਥਾਨ ਤੋਂ ਹੈ ਜੀ।
ਰਾਵਲਾ ਮੰਡੀ ਰਾਜਸਥਾਨ ਤੋਂ। ਇਹ ਬੱਕਰਾ ਤੁਹਾਨੂੰ ਕਿੱਥੋਂ ਮਿਲਿਆ ਤੇ ਤੁਹਾਡੇ ਕੋਲੇ ਕਿਵੇਂ ਆਇਆ ਜੀ?
ਘਰ ਦੇ ਜਨਮ ਆਇਆ।
ਇਹ ਤੁਹਾਡਾ ਆਪਦੀ ਬਰੀਡ ਹੈ ਜੀ?
ਆਪ ਦੀ।
ਇਹਦੀ ਨਸਲ ਕਿਹੜੀ ਹੈ ਜੀ?
ਨਸਲ ਦੇਸੀ ਹੈਗਾ ਜੀ।
ਇਹ ਦੇਸੀ ਦਾ ਹੈ ਪੂਰਾ ਹੈ ਜੀ। ਇਹ ਮਤਲਬ ਇਹ ਚੰਦਰਮਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ 786 ਤੇ ਚੰਦਰਮਾ ਲਿਖਿਆ ਹੈ?
ਇਹ ਤਾਂ ਛੋਟਾ ਜਿਹਾ ਬੱਚਾ ਸੀਗਾ, ਉਦੋਂ ਪਤਾ ਲੱਗਿਆ ਸੀ ਸਾਨੂੰ।
ਅੱਛਾ, ਉਦੋਂ ਪੂਰਾ ਪਤਾ ਲਾ ਦਿੰਦੇ। ਹੁਣ ਇਹ ਤੇ ਪਤਾ ਨਹੀਂ ਲੱਗ ਰਿਹਾ ਕੁਝ।
ਹਾਂ।
ਇਹ ਤੇ ਦੇਖ ਪੂਰਾ ਮਤਲਬ ਕਿ ਜੇ ਬੰਦਾ ਗੌਰ ਨਾਲ ਦੇਖੇ ਨੂੰ ਆਹ ਚੀਜ਼ ਨੂੰ, ਇੱਥੇ ਕਿੱਥੇ ਲਿਖਿਆ ਹੈ ਬਾਈ, ਸਾਨੂੰ ਸਮਝਾ ਤਾਂ ਦੇ, ਮੈਨੂੰ ਐ ਨਹੀਂ ਪਤਾ ਲੱਗ ਰਿਹਾ।
ਆਹ ਲਾ ਚੰਦ ਤਾਰਾ ਆ ਗਿਆ ਜੀ।
ਆ ਚੰਦ ਤਾਰਾ ਆ ਗਿਆ। ਹਾਂ ਵੀਰੇ, ਦੇਖੋ ਗੌਰ ਨਾਲ ਦੇਖ ਲਓ ਵੀਰੇ, ਚੰਦ ਤਾਰਾ ਹੈ ਵੀਰੇ।
ਕੀ ਬਣਿਆ?
ਇੱਕ ਮਿੰਟ ਵੀਰੇ, ਗੱਲ ਕਰ ਲੈਂਦੇ ਭਾਈ ਬਣ ਕੇ ਨਾ, ਵੀਰਾ ਬਣ ਕੇ। ਆ ਬਾਈ ਚੰਦ ਲਿਖਿਆ ਹੈਗਾ, ਆ ਗਿਆ ਤਾਰਾ ਵੀਰੇ। ਗੌਰ ਨਾਲ ਦੇਖ ਲਓ ਵੀਰੇ ਵੀਡੀਓ ਨੂੰ, ਐਂਡ ਤੇ ਫੋਕਸ ਕਰ ਵੀਰੇ ਕੈਮਰੇ। ਠੀਕ ਹੈ ਵੀਰੇ, ਆ ਚੰਦ ਤਾਰਾ ਲਿਖਿਆ। ਇੱਧਰ ਕਿੱਧਰ, ਇੱਧਰ ਕੀ ਲਿਖਿਆ ਵੱਡੇ ਭਾਈ?
ਆ ਜੀ ਅੱਲਾ ਹੈਗਾ, ਆ ਅੱਲਾ ਲਿਖਿਆ ਜੀ।
ਆ ਵੀਰੇ, ਜਿਹਨੂੰ ਉਰਦੂ ਆਉਂਦੀ ਆ ਉਹ ਧਿਆਨ ਨਾਲ ਦੇਖ ਲਓ, ਇਹ ਅੱਲਾ ਲਿਖਿਆ ਵੱਡੇ ਭਾਈ। ਠੀਕ ਹੈ, ਜਿਹੜੇ ਬੰਦੇ ਨੂੰ ਉਰਦੂ ਆਉਂਦੀ ਆ ਉਹ ਗੌਰ ਨਾਲ ਦੇਖ ਲਓ ਇਹਨੂੰ ਚੰਗੀ ਤਰ੍ਹਾਂ ਵੀ ਸੱਚੀ ਉਰਦੂ ਲਿਖਿਆ ਹੈ ਕਿ ਐਵੇਂ ਬੋਲ ਰਿਹਾ ਬਾਈ।
ਆ ਜੀ ਪੈਰ ਤੇ ਮੁਹੰਮਦ ਲਿਖਿਆ ਜੀ।
ਦੇਖ ਲਓ ਬਾਈ, ਸਾਰਾ ਮੁਸਲਮਾਨ ਧਰਮ ਨੂੰ ਬਿਲੋਂਗ ਕਰ ਰਿਹਾ ਇਹ ਬੱਕਰਾ। ਤੁਸੀਂ ਚੈੱਕ ਕਰੋ ਵੀਰੇ, ਪੂਰੀ ਖਾਸੀਅਤ ਦੇਖੋ ਤੁਸੀਂ ਬੱਕਰੇ ਦੀ, ਜਿਹਦੇ ਉੱਤੇ ਅੱਲਾ ਦਾ ਨਿਸ਼ਾਨ ਆ। ਪਹਿਲਾਂ ਚੰਦਰਮਾ, ਫਿਰ ਇਹ ਤੇ ਲਿਖਿਆ ਹੈ ਕੀ ਲਿਖਿਆ ਬਾਈ?
ਅੱਲਾ।
ਅੱਲਾ ਲਿਖਿਆ ਵੀਰੇ। ਆ ਮੁਹੰਮਦ ਲਿਖਿਆ ਵੀਰੇ। ਜਿਹੜਾ ਬੰਦਾ ਇਹਨੂੰ ਅਸਲੀ ਮਤਲਬ ਕਿ ਜਿਹਦੇ ਕੋਲੇ ਮਤਲਬ ਬੱਕਰੀਆਂ ਦਾ ਪੂਰਾ ਗਿਆਨ ਆ ਤੇ ਪੂਰਾ ਸਮਝਦਾਰ ਬੰਦਾ, ਉਹ ਬੰਦਾ ਇਹਦੀ ਪਹਿਚਾਣ ਕਰ ਸਕਦਾ, ਬੱਕਰੇ ਦੀ ਕੀਮਤ ਪਤਾ ਕਰ ਸਕਦਾ ਵੀ ਕੀ ਕੀਮਤ ਹੈ। ਆਪਾਂ ਬਾਈ ਨਾਲ ਪੂਰੀ ਗੱਲਬਾਤ ਕਰਦੇ ਹਾਂ, ਕਿਹੜਾ ਪਿੰਡ ਹੈਗਾ, ਕਿੱਥੋਂ ਦਾ ਹੈ, ਕਿਉਂ ਆ, ਵੇਚਦਾ ਕਿਉਂ ਰਿਹਾ ਬਾਈ। ਬਾਈ ਜੀ, ਅਸਲ ਤੁਹਾਡਾ ਪਿੰਡ ਹੈਗਾ ਰਾਜਸਥਾਨ?
ਰਾਜਸਥਾਨ।
ਜੀ, ਇਹ ਵੇਚ ਕਿਉਂ ਰਿਹਾ?
ਵੇਚ ਰਹੇ हैं बस, ਇਹ ਹਿੰਦੂ ਹੈਗੇ, ਹਿੰਦੂ ਵਾਲੇ ਰੱਖ ਨਹੀਂ ਸਕਦੇ ਜੀ।
ਠੀਕ ਆ ਬਾਈ, ਇਹ ਮੁਸਲਮ ਧਰਮ ਬਾਰੇ ਬਾਈ, ਜਿਹੜਾ ਮੁਸਲਮ ਧਰਮ ਨੂੰ ਬਿਲੋਂਗ ਕਰਦਾ, ਪਾਕਿਸਤਾਨ ਹੋਵੇ ਇਹਦੀ ਇੰਡੀਆ ਹੋਵੇ, ਜਿਹੜਾ ਬੰਦਾ ਵੀ ਇਹਨੂੰ ਬੱਕਰੇ ਨੂੰ ਲਿਜਾਣਾ ਚਾਹੁੰਦਾ ਵੀ ਜਿਹੜਾ ਅੱਲਾਹੁ ਅਕਬਰ ਨੂੰ ਮੰਨ ਰਿਹਾ, ਹਿੰਦੂ ਧਰਮ ਨੂੰ ਮੰਨ ਰਿਹਾ ਹੈਗਾ, ਉਹਨੂੰ ਮੁਸਲਮ ਧਰਮ ਨੂੰ, ਉਹ ਵੀਰੇ ਬੱਕਰੇ ਦੀ ਪੂਰੀ ਮਤਲਬ ਆਪਦੇ ਆਪ ਨੂੰ ਐ ਕਹੂਗਾ ਵੀ ਹਾਂ ਵੀਰੇ, ਮੈਂ ਮੁਸਲਮ ਧਰਮ ਦਾ ਇਹ ਇਲਾਜ ਆ, ਮਤਲਬ ਇੱਕ ਤਰ੍ਹਾਂ ਦਾ। ਇਹ ਵੀਰੇ ਗੌਰ ਨਾਲ ਦੇਖੋ, ਚੰਦਰਮਾ ਤੇ ਮੁਹੰਮਦ ਅੱਲਾ ਲਿਖਿਆ ਹੈ ਸਾਰਾ ਕੁਝ ਵੀਰੇ। ਆਪਾਂ ਬਾਈ ਇਹ ਵੇਚ ਕਿੰਨੇ ਦਾ ਰਿਹਾ ਤੁਸੀਂ? ਇਹਦਾ ਮੁੱਲ ਕੀ ਰੱਖਿਆ?
ਮੁੱਲ 25 ਲੱਖ ਰੁਪਏ ਕਰ ਰਹੇ ਜੀ।
25 ਲੱਖ ਰੁਪਏ। ਜੇ ਬਾਈ ਕਿਸੇ ਨੇ ਲੈਣਾ ਹੋਵੇ ਬੱਕਰਾ, ਗੱਲਬਾਤ ਕਰਨੀ ਹੋਵੇ ਤੇਰੇ ਨਾਲ, ਤੁਹਾਡਾ ਕੋਈ ਫੋਨ ਨੰਬਰ ਹੈਗਾ?
ਹਾਂ, ਨੰਬਰ ਹੈਗਾ ਜੀ।
ਪਹਿਲਾਂ ਤੁਸੀਂ ਫੋਨ ਨੰਬਰ ਬੋਲੋ।
ਨੰਬਰ ਹੈਗਾ 7665725870।
ਇੱਕ ਵਾਰੀ ਦੁਬਾਰੇ ਬੋਲੋ ਹਿਸਾਬ ਨਾਲ।
7665725870।
ਬਾਈ ਜੀ, ਨੰਬਰ ਦੇਖ ਲਓ ਬਾਈ ਦਾ, ਲਿਖਤਾ ਮੈਂ ਸਕਰੀਨ ਤੇ ਨੰਬਰ ਦੇ ਦੂੰਗਾ ਇਹਦਾ ਨੰਬਰ। ਜੇ ਕਿਸੇ ਨੇ ਵੀਰੇ ਲੈਣਾ ਹੋਇਆ ਬੱਕਰਾ, ਇਹ ਇਸ ਟਾਈਮ ਮੁੱਲਾਪੁਰ ਮੰਡੀ ਤੇ ਆਇਆ ਹੋਇਆ, ਜਿਹੜਾ ਕਿ ਮੇਲਾ ਅੱਜ 25 ਤਰੀਕ ਦਾ ਮੇਲਾ ਹੈਗਾ ਮੁੱਲਾਪੁਰ। ਇਹ ਮੁੱਲਾਪੁਰ ਆਇਆ ਹੋਇਆ ਹੈਗਾ ਬੱਕਰਾ। ਇਹ ਬੱਕਰਾ ਹੈਗਾ ਬੱਕਰੂ। ਜੇ ਕਿਸੇ ਵੀਰ ਨੇ ਲੈਣਾ ਮੁਸਲਮ ਧਰਮ ਦੇ ਨੇ, ਉਹ ਵੀਰੇ ਬੱਕਰੇ ਦੀ ਪੂਰੀ ਕੁਆਲਿਟੀ ਜਾਣ ਕੇ ਬੱਕਰਾ ਲਿਜਾ ਸਕਦਾ। ਨੰਬਰ ਮੈਂ ਸਕਰੀਨ ਤੇ ਦੇ ਦੂੰਗਾ, ਬਾਈ ਨਾਲ ਗੱਲਬਾਤ ਕਰ ਲਿਓ।
ਆਪਣੇ ਕੋਲ ਇੱਕ ਬੱਕਰਾ ਹੋਰ ਹੈਗਾ ਜੀ, ਚੰਦ ਵਾਲਾ, ਮੱਥੇ ਚੰਦ ਹੈਗਾ ਜੀ।
ਇਹ ਤੇ ਕੀ ਆ ਬਾਈ ਜੀ?
ਮੱਥੇ ਚੰਦ ਹੈ।
ਇਹ ਦੇਖੋ ਬਾਈ ਜੀ।
ਬਣਿਆ ਮੱਥੇ ਤੇ।
ਆਹ ਦੇਖੋ ਬਾਈ ਜੀ, ਮੱਥੇ ਤੇ ਚੰਦ। ਸਿਰੇ ਸਹੀ ਗੱਲਬਾਤ ਆ ਵੀਰੇ, ਜਿਹੜਾ ਮਤਲਬ ਕਿ ਮੁਸਲਮ ਧਰਮ ਨੂੰ ਬਿਲੋਂਗ ਕਰ ਰਿਹਾ ਹੈਗਾ, ਉਹ ਇਹਦੀ ਕਦਰ ਜਾਣ ਸਕਦਾ। ਇੱਥੇ ਲਿਖਿਆ ਮੱਥੇ ਤੇ ਚੰਦ, ਉਹ ਤੇ ਵੀ ਚੰਦ ਛਾਪਿਆ ਹੈ ਵੀਰੇ, ਮੁਸਲਮ ਧਰਮ ਤੇ ਬੰਦਾ ਹੋਇਆ ਵੀਰੇ। ਜੇ ਕੁਛ ਲੈਣਾ ਚਾਹੁੰਦਾ, ਪੂਰੇ ਘੈਂਟ ਗੱਲਬਾਤ ਆ। ਦਿਖਾਓ ਮਾੜਾ ਇਹਨੂੰ ਸਾਰੇ ਨੂੰ, ਇਹਦਾ ਮੂੰਹ ਦਿਖਾਓ ਵੀਰੇ ਬੱਕਰੇ ਦਾ, ਸਿੰਗ ਸੁੰਗ ਦਿਖਾ ਇਹਦੇ ਬਾਈ। ਦੇਖ ਬਾਈ ਜੀ, ਬੱਕਰੇ ਦੀ ਪੂਰੀ ਗੱਲਬਾਤ ਸਿਰਾ ਗਈ ਐਂਡ ਆ ਪੂਰੀ। ਤੁਸੀਂ ਬਾਈ ਚੈੱਕ ਕਰ ਲਓ ਇੱਕ ਵਾਰੀ। ਜੇ ਕੋਈ ਮੁਸਲਮ ਧਰਮ ਦਾ ਬੰਦਾ ਇਹਨੂੰ ਲੈਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਮੈਂ ਸਕਰੀਨ ਤੇ ਦੇ ਦੂੰਗਾ। ਬਾਈ ਨਾਲ ਗੱਲਬਾਤ ਕਰਕੇ ਇਹਦਾ ਰੇਟ ਬਾਤ ਜਿਹੜਾ ਵੀ ਕੁਛ ਕਰਨਾ ਆ, ਉਹ ਤੁਸੀਂ ਬਾਅਦ ਚੋਂ ਫੋਨ ਤੇ ਕਰ ਸਕਦੇ ਹੋ। ਜੇ ਤੁਸੀਂ ਬਾਈ ਨਾਲ ਨਹੀਂ ਸੰਪਰਕ ਕਰਨਾ ਤਾਂ ਮੈਂ ਆਪਣਾ ਨੰਬਰ ਸਕਰੀਨ ਤੇ ਦੇ ਦੂੰਗਾ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਮੈਂ ਬਾਈ ਨਾਲ ਤੁਹਾਨੂੰ ਮਿਲਾ ਸਕਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬਾਈ ਦੀ ਹੈਲਪ ਜ਼ਰੂਰ ਕਰ ਦੇਣਾ ਬਾਈ, ਕਿਉਂਕਿ ਬਹੁਤ ਮੇਰਾ ਕੰਡੀਸ਼ਨ ਹੈ ਚੋਦ ਰਿਹਾ, ਬਾਈ ਨੂੰ ਪੈਸਿਆਂ ਦੀ ਲੋੜ ਆ। ਬਾਈ ਬਣ ਕੇ ਜਿਹਨੇ ਲੈਣਾ ਬੱਕਰਾ ਤਾਂ ਬਾਈ ਨੂੰ ਫੋਨ ਕਰਕੇ ਜ਼ਰੂਰ ਮਿਲ ਸਕਦਾ। Thank you ਵੀਰੇ, ਧੰਨਵਾਦ। ਵੀਡੀਓ ਤੇ ਗਲਤ ਮਲਤ ਬੋਲਿਆ, ਮਾਫ ਕਰ ਦਿਓ। ਚੰਗਾ ਬਾਈ, ਕਿੰਨੇ ਮਿੰਟ ਹੋ ਗਏ?
ਕਰ ਲੈ, ਰੋਕ ਲੈ।